ਵਾਹਿਗੁਰੂ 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 ਵਾਹਿਗੁਰੂ।
ਵਿਸਾਖੀ ਦਾ ਪਵਿੱਤਰ ਦਿਹਾੜਾ ਹੈ। ਅਸੀਂ ਮੌਜੂਦ ਹਾਂ ਲੁਧਿਆਣਾ ਦੇ ਇਤਿਹਾਸਿਕ ਗੁਰਦੁਆਰਾ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਗੁਰਦੁਆਰਾ ਸ਼੍ਰੀ ਗਊਘਾਟ ਸਾਹਿਬ ਵਿਖੇ। ਅੱਜ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਰਾਹੀਂ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਮੌਜੂਦ ਨੇ। ਵਿਸਾਖੀ ਦਾ ਦਿਹਾੜਾ ਹੈ। ਵਿਸਾਖੀ ਦੇ ਦਿਹਾੜੇ ਤੇ ਅਕਸਰ ਸੰਗਤਾਂ ਜੋ ਗੁਰਦੁਆਰਾ ਸਾਹਿਬ ਵਿਖੇ ਪਹੁੰਚਦੀਆਂ ਨੇ ਔਰ ਇਸ਼ਨਾਨ ਕਰਦੀਆਂ ਨੇ, ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੁੰਦੀਆਂ ਨੇ ਔਰ ਦਰਸ਼ਨ ਲੈਂਦੀਆਂ ਨੇ ਔਰ ਨਿਹਾਲ ਹੁੰਦੀਆਂ ਨੇ। ਸੰਗਤਾਂ ਇਸ ਵਕਤ ਜੋ ਦੇਖ ਸਕਦੇ ਹੋ ਕਿ ਗੁਰਦੁਆਰਾ ਸਾਹਿਬ ਦੇ ਵਿਖੇ ਜੋ ਇਸ਼ਨਾਨ ਕਰ ਰਹੀਆਂ ਪਈਆਂ ਨੇ। ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਹੈੱਡ ਹੈੱਡ ਗ੍ਰੰਥੀ ਸਾਹਿਬ ਮੌਜੂਦ ਨੇ, ਸੋਹਣ ਸਿੰਘ ਜੀ ਮੌਜੂਦ ਨੇ। ਸਾਹਿਬ ਜੀ ਨਾਲ ਗੱਲਬਾਤ ਕਰਾਂਗੇ ਵਿਸਾਖੀ ਦੇ ਪਵਿੱਤਰ ਦਿਹਾੜੇ ਦੇ ਬਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਵਿਸਾਖੀ ਦਾ ਪਵਿੱਤਰ ਦਿਹਾੜਾ ਹੈ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਤੇ ਆਪਾਂ ਮੌਜੂਦ ਹਾਂ। ਉਸ ਬਾਰੇ, ਵਿਸਾਖੀ ਦੇ ਦਿਹਾੜੇ ਬਾਰੇ ਸੰਗਤਾਂ ਨੂੰ ਕੀ ਕਹਿਣਾ ਚਾਹੋਗੇ?
ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ, ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਸਜਾਏ ਹੋਏ ਖਾਲਸੇ ਦਾ ਅੱਜ ਜਨਮ ਦਿਹਾੜਾ ਮਨਾ ਰਹੇ ਹਾਂ ਆਪਾਂ। ਖਾਲਸੇ ਦਾ ਸਿਰਜਣਾ ਦਿਵਸ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਬੀ ਕੁਚਲੀ ਜਾਤਾਂ ਨੂੰ ਚੁੱਕ ਕੇ ਖਾਲਸਾ ਸਾਜਨਾ ਦਿਵਸ ਜੀ ਜਿਹੜਾ ਉਹ ਬਣਾਇਆ, ਖਾਲਸੇ ਦੀ ਸਾਜਨਾ ਕੀਤੀ। ਅੱਜ ਆਪਾਂ ਉਹ ਦਿਨ, ਉਹ ਦਿਹਾੜਾ ਮਨਾ ਰਹੇ ਹਾਂ ਜੋ ਖਾਲਸੇ ਦਾ ਦਿਹਾੜਾ ਸਾਜਨਾ ਦਿਵਸ ਹੈ। ਸਾਰੇ ਰਲ ਮਿਲ ਕੇ ਮਨਾ ਰਹੇ ਹਾਂ। ਸੋ ਗੁਰੂ ਰੂਪ ਗੁਰੂ ਖਾਲਸਾ ਸਾਧ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ। ਸਮੂਹ ਇਲਾਕਾ ਨਿਵਾਸੀ ਸੰਗਤਾਂ ਜਿਹੜੀਆਂ ਰਲ ਮਿਲ ਕੇ ਇੱਥੇ ਬੜੇ ਪਿਆਰ ਤੇ ਸਤਿਕਾਰ ਦੇ ਨਾਲ, ਬੜੇ ਚਾਅ ਦੇ ਨਾਲ ਖਾਲਸੇ ਦਾ ਦਿਹਾੜਾ ਮਨਾਉਂਦੀਆਂ ਨੇ ਤੇ ਦੂਰੋਂ ਨੇੜਿਓਂ ਚੱਲ ਕੇ ਸਰੋਵਰ ਦੇ ਵਿੱਚ ਆ ਕੇ ਇਸ਼ਨਾਨ ਪਾਣੀ ਕਰਦੀਆਂ ਨੇ। ਉਹ ਸਰੀਰ ਦੇ ਵੀ ਸਰੀਰ ਨੂੰ ਵੀ ਪਵਿੱਤਰ ਕਰਦੀਆਂ ਨੇ ਤੇ ਬਾਣੀ ਸੁਣ ਕੇ ਮਨ ਨੂੰ ਵੀ ਪਵਿੱਤਰ ਕਰਦੀਆਂ ਨੇ। ਗੁਰੂ ਕਾ ਲੰਗਰ ਛਕ ਕੇ ਆਪਣੇ ਮਨ ਨੂੰ ਪ੍ਰਫੁੱਲਤ ਵੀ ਕਰਦੀਆਂ ਨੇ ਸੰਗਤਾਂ। ਜਿਹੜਾ ਜਿਹੜਾ ਨੇ ਦੂਰੋਂ ਨੇੜਿਓਂ ਚੱਲ ਕੇ ਆਸਾਂ ਮੁਰਾਦਾਂ ਲੈ ਕੇ ਅਰਦਾਸਾਂ ਬੇਨਤੀਆਂ ਜੋੜੀਆਂ ਕਰਾਉਂਦੇ ਨੇ। ਕਈ ਸੁਖਣਾ ਸੁਖਦੇ ਆ ਕਿ ਸਾਡੇ ਘਰ ਪੁੱਤ ਹੋਏ ਤੇ ਪੁੱਤ ਲੈ ਕੇ ਵਿਸਾਖੀ ਤੇ ਅਸੀਂ ਆਵਾਂਗੇ। ਪੁੱਤਾਂ ਨੂੰ ਲੈ ਕੇ ਆਉਂਦੇ ਨੇ। ਬੱਚੀਆਂ ਜਿਹੜੀਆਂ ਨਵੇਂ ਵਿਆਹ ਵਾਲੀਆਂ ਹੁੰਦੀਆਂ ਨੇ, ਉਹਨਾਂ ਨੂੰ ਲੈ ਕੇ ਆਉਂਦੇ ਨੇ ਪਰਿਵਾਰ ਬੜੇ ਚਾਅ ਨਾਲ। ਜਿਹਨਾਂ ਨੇ ਕੋਈ ਅਖੰਡ ਪਾਠ ਸਾਹਿਬ ਸੁੱਖੇ ਨੇ, ਪਿਛਲੇ ਸਮੇਂ ਤੋਂ ਦੋ ਮਹੀਨੇ ਹੋ ਗਏ ਨੇ, ਲਗਾਤਾਰ ਲੜੀਵਾਰ ਅਖੰਡ ਪਾਠ ਸਾਹਿਬ ਚੱਲ ਰਹੇ ਸਨ ਵਿਸਾਖੀ ਦੇ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ, ਖਾਲਸੇ ਦੀ ਸਿਰਜਣਾ ਦਿਵਸ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ। ਉਹ ਇਲਾਕਾ ਨਿਵਾਸੀਆਂ ਨੇ ਗੁਰੂ ਕੇ ਲੰਗਰਾਂ ਵਾਸਤੇ ਬਹੁਤ ਸਾਰੀਆਂ ਰਸਦਾਂ ਭੇਜੀਆਂ ਨੇ ਇਸ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ। ਇਹ ਨਹੀਂ ਕਿ ਇਕੱਲੇ ਸਿੱਖਾਂ ਨੇ ਭੇਜੀਆਂ ਨੇ, ਸਾਡੇ ਹਿੰਦੂ ਵੀਰਾਂ ਨੇ ਬੜਾ ਸਹਿਯੋਗ ਦਿੱਤਾ ਹੈ। ਜੋ ਵੀ ਕਿਸੇ ਨੂੰ ਰਸਦਾਂ ਲਾਈਆਂ ਨੇ, ਸਭ ਗੁਰੂ ਕੇ ਲੰਗਰਾਂ ਵਾਸਤੇ ਲੈ ਕੇ ਆਏ ਨੇ। ਅਸੀਂ ਸਾਰੇ ਮਿਲ ਵਰਤ ਕੇ ਪਿਆਰ ਸਤਿਕਾਰ ਦੇ ਨਾਲ ਇਸ ਦੇਸ਼ ਵਿੱਚ ਇਸ ਇਲਾਕੇ ਦੇ ਵਿੱਚ ਰਹਿਣਾ ਚਾਹੁੰਦੇ ਤੇ ਰਹਿੰਦੇ ਪਏ ਹਾਂ। ਸਾਰਿਆਂ ਦਾ ਸਾਡੀ ਬੜੀ ਗੂੜ੍ਹੀ ਤੇ ਪੱਕੀ ਮਜ਼ਬੂਤ ਗੰਢ ਹੈ, ਸਾਡੀ ਸਾਂਝ ਹੈ। ਸੋ ਇਸੇ ਤਰ੍ਹਾਂ ਸਤਿਗੁਰੂ ਕਿਰਪਾ ਕਰੇ। ਇਹੋ ਹੀ ਖਾਲਸੇ ਦਾ ਸਿਰਜਣਾ ਦਿਵਸ ਹੈ ਕਿ ਅਸੀਂ ਸਾਰੇ ਮਜ਼ਬੂਤ ਹੋ ਕੇ ਤੇ ਸਾਰੇ ਪਿਆਰ ਸਤਿਕਾਰ ਦੇ ਨਾਲ ਇੱਕ ਲੜੀ ਦੇ ਵਿੱਚ ਰਹੀਏ, ਚਾਹੇ ਮੇਰੇ ਵੀਰ ਹਿੰਦੂ ਨੇ, ਚਾਹੇ ਸਿੱਖ ਨੇ, ਚਾਹੇ ਹੋਰ ਮੈਜੋਰਟੀਆਂ ਨੇ, ਸਾਰੀਆਂ ਅਸੀਂ ਪਿਆਰ ਸਤਿਕਾਰ ਨਾਲ ਰਹੀਏ ਤੇ ਅੱਗੇ ਵਧੀਏ, ਆਪਣੇ ਦੇਸ਼ ਵਾਸਤੇ, ਆਪਣੇ ਇਸ ਇਲਾਕੇ ਵਾਸਤੇ ਕੁਝ ਕਰੀਏ। ਆਪ ਸਭ ਦਾ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸਤਿਕਾਰਯੋਗ ਨੇਕ ਸਿੰਘ ਜੀ, ਜਿਨ੍ਹਾਂ ਨੇ ਇਸ ਗੁਰਦੁਆਰਾ ਸਾਹਿਬ ਦਾ ਬੜਾ ਉਤਸ਼ਾਹ ਦੇ ਨਾਲ ਤੇ ਪਿਆਰ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਨਿਭਾ ਰਹੇ ਨੇ, ਬਹੁਤ ਬਹੁਤ ਸੰਗਤਾਂ ਦਾ ਧੰਨਵਾਦ। ਉਹਨਾਂ ਵੱਲੋਂ ਹੀ, ਦਾਸ ਸੋਹਣ ਸਿੰਘ ਹੈੱਡ ਗ੍ਰੰਥੀ ਵੱਲੋਂ ਵੀ ਆਪ ਸਭ ਸੰਗਤਾਂ ਦਾ ਧੰਨਵਾਦ ਤੇ ਆਪ ਚੈਨਲ ਵਾਲਿਆਂ ਦਾ ਉਚੇਚੇ ਤੌਰ ਤੇ ਧੰਨਵਾਦ, ਜੋ ਸਮੇਂ ਚੋਂ ਸਮਾਂ ਕੱਢ ਕੇ ਕਵਰੇਜ ਕਰ ਰਹੇ ਹੋ ਵਿਸਾਖੀ ਦੇ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ, ਖਾਲਸੇ ਦੇ ਸਿਰਜਣਾ ਦੇ ਦਿਵਸ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ। ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਜੀ, ਇਹ ਜਿਹੜਾ ਸਥਾਨ ਹੈ, ਜਿਸ ਤੇ ਆਪਾਂ ਪਵਿੱਤਰ ਸਥਾਨ ਤੇ ਇਸ ਵਕਤ ਮੌਜੂਦ ਆ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਚਰਨ ਛੋਹ ਧਰਤੀ ਹੈ, ਇਸ ਦੇ ਇਤਿਹਾਸ ਬਾਰੇ ਸੰਗਤਾਂ ਨੂੰ ਥੋੜਾ ਦੱਸੋ ਜੀ।
ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ ਜੀ। ਪੰਦਰਾਂ ਸੌ ਪੰਦਰਾਂ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਪਵਿੱਤਰ ਚਰਨ ਇਸ ਥਾਂ ਤੇ ਪਾਏ ਨੇ। ਉਸ ਸਮੇਂ ਨਵਾਬ ਜਲਾਲ ਖਾਨ ਲੋਧੀ ਦਾ ਰਾਜ ਸੀ, ਇੱਥੋਂ ਦਾ ਬਾਦਸ਼ਾਹ ਸੀ ਉਹ। ਇੱਥੋਂ ਸਤਲੁਜ ਦਰਿਆ ਬਹੁਤ ਵੱਡੇ ਪੱਧਰ ਤੇ ਵਗਦਾ ਸੀ ਤੇ ਜਿੰਨੇ ਵੀ ਮਕਾਨ ਇਮਾਰਤਾਂ ਬਣਾਉਂਦਾ ਸੀ ਲੋਧੀ ਖਾਂ, ਉਹਨਾਂ ਨੂੰ ਢਹਿ ਢੇਰੀ ਕਰ ਦਿੰਦੇ ਸੀ। ਸਤਲੁਜ ਦਾ ਪਾਣੀ ਜਿਹੜਾ ਇੰਨਾ ਵਹਾਅ ਤੇਜ਼ ਸੀ ਉਹਦਾ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਸਮੇਂ ਆ ਕੇ ਬੈਠੇ ਨਾ ਸਤਲੁਜ ਦਰਿਆ ਦੇ ਕੰਢੇ ਤੇ, ਤੇ ਲੋਧੀ ਖਾਂ ਨੂੰ ਪਤਾ ਲੱਗਾ ਤੇ ਲੋਧੀ ਖਾਂ ਆਪਣੀਆਂ ਰਾਣੀਆਂ ਨੂੰ ਲੈ ਕੇ, ਆਪਣੀਆਂ ਗੋਲੀਆਂ ਨੂੰ ਲੈ ਕੇ, ਆਪਣੇ ਸਿਪਾਹੀਆਂ ਨੂੰ ਲੈ ਕੇ ਤੇ ਮੋਹਰਾਂ ਦਾ ਥਾਲ ਭਰ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ ਤੇ ਆਪ ਬੇਨਤੀ ਕਰਦਾ, ਹੇ ਪੀਰਾਂ ਦੇ ਪੀਰ, ਕਿ ਆ ਸਤਲੁਜ ਦਰਿਆ ਹੈ ਜਿਹੜਾ, ਇਹਦਾ ਬੜਾ ਪਾਣੀ ਦਾ ਵਹਾਅ ਹੈ, ਮੈਂ ਕੋਈ ਵੀ ਇਮਾਰਤ ਤਿਆਰ ਕਰਦਾ ਉਹਨੂੰ ਢਹਿ ਢੇਰੀ ਕਰ ਦਿੰਦਾ, ਕਿਰਪਾ ਕਰੋ ਦੀਨ ਦੁਨੀਆ ਦੇ ਵਾਲੀ, ਹੇ ਪੀਰਾਂ ਦੇ ਪੀਰ, ਵੀ ਇੱਥੋਂ ਜਿਹੜਾ ਸਤਲੁਜ ਦਰਿਆ ਆ ਬੜਾ ਵਹਿ ਕੇ ਚੱਲੇ, ਸ਼ਾਂਤੀਪੂਰਵਕ ਚੱਲੇ ਤੇ ਮੈਂ ਇਸ ਇਲਾਕੇ ਦੀ, ਇਸ ਸ਼ਹਿਰ ਦੀ ਜਿਹੜੀਆਂ ਇਮਾਰਤਾਂ ਬਣਾ ਕੇ ਵੱਡੇ ਪੱਧਰ ਤੇ ਲੋਕਾਂ ਨੂੰ ਵਸਾਉਣਾ ਚਾਹਨਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਲੋਧੀ ਖਾਂ, ਤੂੰ ਪਰਜਾ ਦੇ ਨਾਲ ਇਨਸਾਫ ਕਰ, ਇਹ ਤੇਰਾ ਜਿਹੜਾ ਤੇਰਾ ਨਗਰ ਹੈ ਇੱਕ ਦਿਨ ਬਹੁਤ ਵੱਡਾ ਪੱਧਰ, ਵੱਡੇ ਪੱਧਰ ਤੇ ਵਸੇਗਾ, ਘੁੱਗ ਵਸੇਗਾ, ਦੁਨੀਆ ਦੇ ਵਿੱਚ ਇਹਦਾ ਨਾਂ ਹੋਏਗਾ, ਦੇਸ਼ ਵਿਦੇਸ਼ ਵਿੱਚ ਨਾਂ ਹੋਏਗਾ, ਇੱਥੋਂ ਇਹ ਬੁੱਢਾ ਹੋ ਕੇ ਵਗੇਗਾ, ਇੱਥੋਂ ਸੱਤ ਕੋਹ ਦੀ ਦੂਰੀ ਤੇ ਚੱਲ ਜਾਏਗਾ। ਅੱਜ ਦੇਖੋ ਇਸ ਦੇ ਟੋਲ ਟੈਕਸ ਹੈ, ਸਤਲੁਜ ਦਰਿਆ ਉੱਥੇ ਚੱਲ ਗਿਆ, ਇੱਥੇ ਬੁੱਢਾ ਹੋ ਕੇ ਵਗ ਰਿਹਾ। ਤੇ ਇਹ ਲੋਧੀ ਖਾਂ ਤੋਂ ਲੁਧਿਆਣਾ ਬਣਿਆ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪਵਿੱਤਰ ਬਚਨਾਂ ਦੇ ਨਾਲ, ਸੋਹਣੇ ਬਚਨਾਂ ਦੇ ਨਾਲ ਇਹ ਅੱਜ ਦੇਖੋ ਲੁਧਿਆਣੇ ਦੀ ਮਹਾਨਤਾ ਕਿੰਨੀ ਹੈ। ਇਹ ਲੁਧਿਆਣਾ ਸ਼ਹਿਰ ਹੈ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਦਾ ਸਦਕਾ ਲੁਧਿਆਣਾ ਸ਼ਹਿਰ ਵਸ ਰਿਹਾ। ਲੋਕਾਂ ਨੂੰ ਪਤਾ ਨਹੀਂ, ਪਰ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੁਧਿਆਣੇ ਸ਼ਹਿਰ ਦਾ ਨੀਂਹ ਪੱਥਰ ਰੱਖਿਆ ਤੇ ਲੁਧਿਆਣੇ ਨੂੰ ਵਸਾਇਆ, ਜਿਹਦੀ ਬਦੌਲਤ ਅੱਜ ਲੋਕੀ ਦੇਖੋ ਦੁਨੀਆਦਾਰੀ ਦੇ ਲੋਕੀ ਬੜ ਬੜੀਆਂ ਇਮਾਰਤਾਂ, ਬੜ ਬੜੀਆਂ ਫੈਕਟਰੀਆਂ, ਬੜੇ ਬੜੇ ਸ਼ੋਰੂਮ ਬਣਾ ਕੇ ਬੈਠੇ ਨੇ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਹੈ।
ਅਸੀਂ ਵੀ ਤੇ ਤੁਸੀਂ ਵੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਦਾ ਨਾਲ ਇਸ ਧਰਤੀ ਤੇ ਵਸ ਰਹੇ ਹਾਂ ਤੇ ਆਪਣੇ ਖਾ ਪੀ ਰਹੇ ਹਾਂ, ਆਨੰਦ ਮਾਣ ਰਹੇ ਹਾਂ, ਪਰ ਸਾਰਿਆਂ ਤੋਂ ਪਹਿਲਾਂ ਸਾਨੂੰ ਪ੍ਰਮਾਤਮਾ ਦਾ ਨਾਮ ਜ਼ਰੂਰੀ ਸਿਮਰਨਾ ਚਾਹੀਦਾ। ਸੋ ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬੜਾ ਹੀ ਖੂਬਸੂਰਤ ਦਿਹਾੜਾ ਹੈ, ਵਿਸਾਖੀ ਦਾ ਦਿਹਾੜਾ ਹੈ। ਖਾਲਸਾ ਸਿਰਜਣਾ ਦਿਵਸ ਵੀ ਅੱਜ ਹੀ ਹੈ। ਅੱਜ ਦੇ ਦਿਨ ਹੀ ਖਾਲਸਾ ਸਿਰਜਿਆ ਸੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸੋ ਅੱਜ ਦੇ ਦਿਨ ਸੰਗਤਾਂ ਜੋ ਇਸ਼ਨਾਨ ਕਰਨ ਆ ਰਹੀਆਂ ਨੇ, ਤਨ ਨੂੰ ਪਵਿੱਤਰ ਕਰ ਰਹੀਆਂ ਨੇ, ਬਾਣੀ ਸੁਣ ਕੇ ਮਨ ਨੂੰ ਪਵਿੱਤਰ ਕਰ ਰਹੀਆਂ ਨੇ। ਤੁਸੀਂ ਵੀ ਅੱਜ ਦੇ ਦਿਹਾੜੇ ਗੁਰਦੁਆਰਾ ਸਾਹਿਬ ਜਾਓ, ਮੱਥਾ ਟੇਕੋ, ਆਪਣੇ ਤਨ ਨੂੰ ਪਵਿੱਤਰ ਕਰੋ, ਆਪਣੇ ਮਨ ਨੂੰ ਪਵਿੱਤਰ ਕਰੋ। ਸਾਨੂੰ ਦਿਓ ਇਜਾਜ਼ਤ, ਧੰਨਵਾਦ।